ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੇ ਮੈਂ ਆ ਗਈ ਸੀ ਇੱਧਰ ਆਪਣੀ ਪਾਰਟ ਟਾਈਮ ਜੋਬ ਤੇ। ਅੱਜ Cyprus ਦੇ ਵਿੱਚ ਹੌਲੀਡੇ ਹੈਗੀ ਆ, ਸੋ ਫਿਰ ਮੈਂ ਛੱਡਣਾ ਨਹੀਂ ਸੀ ਚਾਹੁੰਦੀ ਆਪਣਾ ਕੰਮ, ਹੈ ਨਾ, ਕਿਉਂ ਛੱਡਾਂ? ਤੁਹਾਨੂੰ ਪਤਾ ਹੀ ਹੈ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ, ਮੈਂ ਆਪਣਾ ਵਰਕ ਨਹੀਂ ਛੱਡਦੀ ਹੈਗੀ। ਸੋ ਹੁਣ ਮੈਂ ਆਪਣਾ ਕੰਮ ਕਰੂੰ, ਠੀਕ ਹੈ, ਪਾਰਟ ਟਾਈਮ ਤੇ ਆ ਗਈ ਹੈਗੀ ਆ। ਸੋ ਬਸ ਹੁਣ ਮੈਂ ਕੰਮ ਕਰੂੰਗੀ, ਫਿਰ ਘਰ ਜਾਊਂਗੀ, ਠੀਕ ਹੈ, ਫਿਰ ਦੇਖਦੇ ਹਾਂ ਕੀ ਕਰਨਾ ਹੈ, ਠੀਕ ਹੈ ਲੋਕੋ ਜੀ। ਚਲੋ ਫਿਰ ਆਪਾਂ ਕੰਮ ਸ਼ੁਰੂ ਕਰ ਦਈਏ, ਠੀਕ ਹੈ। ਇਹ ਤਾਂ ਮੇਰਾ ਆਪਣਾ ਹੀ ਘਰ ਹੈ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਦੀ ਹੁੰਦੀ, ਠੀਕ ਹੈ। ਸੋ ਇਸ ਘਰ 'ਚ ਮੈਂ ਹਮੇਸ਼ਾ ਹੀ ਦੱਸਦੀ ਹਾਂ ਕਿ ਮੈਂ ਇੱਥੇ 13-14 ਸਾਲ ਰਹਿ ਕੇ ਗਈ ਹਾਂ। ਚਲੋ ਫਿਰ ਕੰਮ।
ਚਲੋ ਲੋਕੋ ਜੀ, ਆ ਜਾਓ ਫਿਰ ਸਵੇਰੇ ਸਵੇਰੇ ਕੰਮ ਸ਼ੁਰੂ ਕਰਦੇ ਹਾਂ। ਲੈ ਲਿਆ ਵਾਹਿਗੁਰੂ ਦਾ ਨਾਂ।
ਕੰਮ ਤੋਂ ਆ ਗਈ ਸੀਗੀ ਤੇ ਮੈਂ ਆਪਣਾ ਲੈ ਕੇ ਆਈ ਟਾਈਮ ਪੀਸ, ਕਿਉਂਕਿ ਇਹ ਮੇਰੇ ਰੂਮ 'ਚ ਲੱਗਾ ਹੁੰਦਾ ਸੀਗਾ, ਠੀਕ ਹੈ। ਸੋ ਮੈਂ ਉਸ ਰੂਮ 'ਚ 14 ਸਾਲ ਰਹੀ ਹੈਗੀ ਹਾਂ, ਉਸ ਗੋਰੀ ਬੀਬੀ ਦੇ ਘਰ। ਸੋ ਮੈਂ ਆਪਣੀ ਯਾਦ ਨੂੰ ਕਿਉਂ ਛੱਡਦੀ ਹਾਂ ਨਾ। ਸੋ ਗੋਰੀ ਬੀਬੀ ਕਹਿੰਦੀ, ਲੈ ਜਾ ਜੇ ਤੂੰ ਲੈ ਕੇ ਜਾਣਾ ਹੈ, ਤੇਰੀ ਯਾਦ ਆ ਨਾ। ਸੋ ਮੈਂ ਲੈ ਆਈ, ਹੈਪੀ।
ਲੋਕੋ ਜੀ, ਮੈਂ ਆਪਣੇ ਘਰ ਆ ਗਈ ਹੈਗੀ ਆ। ਫਿਰ ਮੇਰਾ ਦਿਲ ਕੀਤਾ ਅੱਜ ਚਾਹ ਪੀਣ ਨੂੰ। ਅੱਜ ਮੈਂ ਕੌਫੀ ਨਹੀਂ ਪੀਤੀ, ਫਿਰ ਗਰਮ ਗਰਮ ਚਾਹ ਬਣਾਈ ਹੈਗੀ ਆ। ਮੈਂ ਕਿਹਾ ਚਾਹ ਪੀਂਦੇ ਆ।
ਹੈਗੀ ਸ਼ੋਪ ਤੇ ਮੈਂ ਕਿਹਾ ਕੁਛ ਦੇਖ ਲਵਾਂ, ਠੀਕ ਹੈ। ਕਾਫੀ ਸੋਹਣੇ ਸੋਹਣੇ ਡਰੈਸਸ ਲੱਗੇ ਹੋਏ ਹੈਗੇ ਆ 10-10 ਯੂਰੋ ਨੂੰ, ਤੇ ਬਾਕੀ ਦੇਖਦੇ ਹਾਂ, ਠੀਕ ਹੈ। ਸੋ ਮੈਂ ਸ਼ੋਪ ਦੇ ਕੋਲ ਖੜੀ ਹਾਂ, ਦੇਖਦੇ ਹਾਂ ਬਾਕੀ ਕਿੱਦਾਂ ਕਿਆ ਹੁੰਦਾ। ਸੋ ਵੀਡੀਓ ਬਣਾਉਂਦੇ ਹਾਂ, ਠੀਕ ਹੈ। ਦੇਖ ਬੀਬੀਆਂ, ਬੀਬੀਆਂ ਬਹੁਤ ਸੋਹਣੀਆਂ, ਗੋਰੀਆਂ ਚਿੱਟੀਆਂ ਬੀਬੀਆਂ ਤਾਂ ਐਨ ਪੂਰੀਆਂ ਹੀ ਆ। ਸਾਰੇ ਕਾਫੀ ਬੰਦ ਪਏ ਆ ਅੱਜ। ਬੀਬੀਆਂ ਦੇਖੋ ਤੁਸੀਂ ਪਹਿਲਾਂ ਬੀਬੀਆਂ। ਸੋ ਹੁਣ ਮੈਂ ਇੱਧਰ ਹੈਗੀ ਹਾਂ, ਠੀਕ ਹੈ। ਸੋ ਬਾਕੀ ਦੇਖਦੇ ਹਾਂ ਕਿਆ ਹੁੰਦਾ ਹੈ ਕਿਆ ਨਹੀਂ, ਠੀਕ ਹੈ। ਇੱਧਰ ਸ਼ਹਿਰ ਹੈਗਾ, ਸ਼ਹਿਰ ਗੋਰੇ ਆਏ ਘੁੰਮਦੇ। ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੇਰੀ ਅੱਜ ਛੁੱਟੀ ਹੈ ਤੇ ਮੈਂ ਇੱਧਰ ਘੁੰਮਣ ਆਈ ਹੈਗੀ ਹਾਂ, ਠੀਕ ਹੈ। ਜਿਹੜਾ ਉਹੀ ਪਾਰਕ ਹੈ ਜਿਹੜਾ ਮੇਰੇ ਘਰ ਦੇ ਕੋਲ ਪਾਰਕ ਪੈਂਦਾ ਹੈਗਾ ਤੇ ਕਾਫੀ ਨਾਈਸ ਹੈਗਾ ਆ, ਠੀਕ ਹੈ। ਸੋ ਮੈਨੂੰ ਬਹੁਤ ਵਧੀਆ ਲੱਗਿਆ ਹੈਗਾ। ਫੁਆਰਾ ਵੀ ਚੱਲਦਾ ਹੀ ਹੈਗਾ ਆ, ਸੋ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕਿੰਨਾ ਵਧੀਆ ਆ। ਉੱਥੇ ਬੈਠ ਜਾਂਦੇ ਆ ਨਾ। ਸੋ ਯਾਰ ਕਾਫੀ ਵਧੀਆ ਚੱਲਦਾ ਆ, ਠੀਕ ਹੈ। ਮੈਨੂੰ ਬਹੁਤ ਵਧੀਆ ਖੁਸ਼ੀ ਜਿਹੀ ਆ ਯਾਰ, ਬਸ ਹੋਰ ਗੱਲਾਂ ਹੀ ਗੱਲਾਂ, ਠੀਕ ਹੈ। ਬਹੁਤ ਵਧੀਆ ਲੱਗਿਆ ਮੈਨੂੰ। ਹੁਣ ਵੱਡਾ ਚੱਲ ਗਿਆ ਹੈਗਾ ਆ, ਹੁਣ ਉਹ ਬੰਦ ਹੋ ਗਿਆ ਹੈਗਾ ਆ ਬੜੇ ਵਾਲਾ, ਤੇ ਹੁਣ ਛੋਟੇ ਵਾਲਾ ਚੱਲਦਾ ਹੈਗਾ। ਤੇ ਬਸ ਇੱਦਾਂ ਦੀ ਗੱਲਾਂ ਬਾਤਾਂ ਲੋਕੋ ਜੀ। ਤੇ ਮੈਨੂੰ ਲੱਗਦਾ ਮੇਰੀ ਆਵਾਜ਼ ਨਹੀਂ ਆਉਂਦੀ, ਮੈਂ ਸੋਚਿਆ ਚੱਲ ਜਾ ਆਉਂਦੀ ਬਾਹਰ, ਘੁੰਮ ਆਉਂਦੀ ਹਾਂ, ਹਨਾ, ਕਿਉਂਕਿ ਘਰ ਰਹਿ ਕੇ ਵੀ ਉਹੀ ਬੋਰਿੰਗ, ਬੋਰਿੰਗ, ਬੋਰਿੰਗ। ਮੈਂ ਸੋਚਿਆ ਚੱਲ ਮੈਂ ਬਾਹਰ ਚੱਲ ਜਾਂਦੀ ਹਾਂ। ਸੋ ਮਨ ਥੋੜ੍ਹਾ ਜਿਹਾ ਫਰੈਸ਼ ਹੋ ਜੂਗਾ, ਠੀਕ ਹੈ। ਸੋ ਘੁੰਮ ਕੇ ਬਸ ਆਪਣੀਆਂ ਗੱਲਾਂ ਬਾਤਾਂ। ਸਵੇਰੇ ਜਿੱਦਾਂ ਮੈਂ ਪਾਰਟ ਟਾਈਮ ਤੇ ਆਈ ਸੀਗੀ, ਸੋ ਪਾਰਟ ਟਾਈਮ ਤੇ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਘੁੰਮ ਕੇ ਆਉਂਦੀ ਹਾਂ। ਤੇ ਹੁਣ ਬਸ ਘਰ ਚੱਲ ਜਾਣਾ ਹੈ। ਵੈਸੇ ਵੀ ਇੱਥੇ ਵਧੀਆ ਹੈ, ਇੰਨੇ ਅੱਜ ਲੋਕ ਵੀ ਨਹੀਂ ਹੈਗੇ, ਕਿਉਂਕਿ ਸਾਰੇ ਗਏ ਹੋਏ ਆ ਆਪਣੇ ਆਪਣੇ ਘੁੰਮਦੇ ਪਏ ਹੈਗੇ ਆ, ਠੀਕ ਹੈ। ਸੋ ਆਪਾਂ ਹੋਲੀਡੇ ਵੀ ਸੀਗੀ ਮਾਰਨਿੰਗ, ਤੇ ਮੈਂ ਹੋਲੀਡੇ ਵੀ, ਮਤਲਬ ਵੈਸੇ ਮੇਰੀ ਹੋਲੀਡੇ ਸੀਗੀ ਤੇ ਮੈਂ ਪਾਰਟ ਟਾਈਮ ਤੇ ਵੀ ਗਈ ਹੈਗੀ ਆ। ਸੋ ਫਿਰ ਪਾਰਟ ਟਾਈਮ ਤੇ ਘਰ ਆ ਕੇ ਚਾਹ ਪਾਣੀ ਪੀ ਕੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਘੁੰਮ ਕੇ ਆਉਂਦੇ ਹਾਂ, ਹਨਾ, ਬਾਹਰ ਮਾੜਾ ਜਿਹਾ ਗਾਰਡਨ 'ਚ ਜਾ ਕੇ ਆਉਂਦੇ, ਘੁੰਮਣਾ ਵੀ ਇੱਥੇ ਕਿੱਥੇ ਤੁਹਾਡੇ ਸਾਹਮਣੇ ਹੈ ਨਾ। ਸੋ ਮੈਂ ਇੱਧਰ ਆਈ ਸੀ ਪਾਰਕ ਦੇ ਵਿੱਚ, ਜਿਹੜਾ ਮੇਰੇ ਘਰ ਦੇ ਕੋਲ ਪੈਂਦਾ ਹੈ। ਯਾਰ ਇੱਥੇ ਆ ਕੇ ਫੀਲਿੰਗ ਫਰੈਸ਼ ਹੋ ਜਾਂਦੀ ਆ, ਵਧੀਆ ਹੋ ਜਾਂਦਾ ਨਾ, ਮਾਈਂਡ ਫਰੈਸ਼ ਹੋ ਜਾਂਦਾ ਆ।
ਮਤਲਬ ਸਾਰੀ ਥਕਾਵਟ ਦੂਰ ਹੋ ਜਾਂਦੀ ਆ। ਇਹ ਮੇਰੀ ਫੇਵਰੇਟ ਪਲੇਸ ਹੈਗੀ ਆ। ਮੈਂ ਹਮੇਸ਼ਾ ਹੀ, 2 ਸਾਲ ਹੋ ਗਏ, ਮਤਲਬ ਹਮੇਸ਼ਾ ਬੋਲਦੀ ਹਾਂ ਕਿ ਜਿਹੜਾ ਇਹ ਗਾਰਡਨ ਹੈਗਾ, ਇਹ ਮੇਰਾ ਫੇਵਰੇਟ ਹੈਗਾ ਆ, ਮੇਰੀ ਫੇਵਰੇਟ ਜਗ੍ਹਾ ਆ। ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹਾਂ ਕਿ ਜਿਹੜੀ ਕੋਈ ਮੈਨੂੰ ਚੀਜ਼ ਵਧੀਆ ਲੱਗਦੀ ਆ, ਉਹ ਮੇਰੀ ਫੇਵਰੇਟ ਬਣੀ ਜਾਂਦੀ ਆ। ਹੁਣ ਜਿਹੜੀ ਮੇਰੇ ਦਿਲ ਦੇ ਕਲੋਜ਼ ਆਈ ਜਾਂਦੀ ਆ ਨਾ, ਕੋਈ ਵੀ ਚੀਜ਼ ਹੋਵੇ। ਅੱਜ ਦੀ ਮਸੀਂ ਮਸੀਂ ਛੁੱਟੀ ਸੀ, ਮੈਂ ਕਿਹਾ ਚੱਲ ਮੈਂ ਬਾਹਰ ਜਾ ਕੇ ਆਵਾਂ, ਹਨਾ, ਨਹੀਂ ਤਾਂ ਸਾਰਾ ਦਿਨ ਮੈਂ ਇੰਨੀ ਬਿਜ਼ੀ ਰਹਿੰਦੀ ਹਾਂ, ਮੈਂ ਕਿਆ ਦੱਸਾਂ ਤੁਹਾਡੇ ਸਾਹਮਣੇ। ਮਿਹਨਤ ਆ ਲੋਕੋ ਜੀ, ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ, ਠੀਕ ਆ, ਕੰਮ ਮੈਂ ਇੱਕ ਗੱਲ
ਗਾਰਡਨ ਦੇ ਵਿੱਚ ਕਾਫੀ ਕੁਛ ਹੈਗਾ ਆ, ਮਤਲਬ ਘੁੱਗੀਆਂ ਮੋਰ ਵੀ ਹੈਗੇ ਆ, ਹਨਾ। ਵਾਓ, ਉਹ ਮੋਰ ਤਾਂ ਪਹਿਲਾਂ ਪਾਉਂਦਾ ਦੇਖ ਲਿਆ ਸੀਗਾ ਮੈਂ, ਇੰਨੀ ਵਧੀਆ ਲੱਗਿਆ ਨਾ ਮੈਨੂੰ, ਮੈਂ ਦੱਸ ਨਹੀਂ ਸਕਦੀ। ਇੱਕ ਇੱਕ ਨੇ ਪੈਲ ਪਾਈ, ਮਗਰ ਚਾਰ ਹੋਰ ਪਾਉਣ ਲੱਗ ਪਏ ਪੈਲ। ਮੈਂ ਦੇਖ ਕੇ ਇੰਨੀ, ਮੈਂ ਤਾਂ ਦੇਖਦੀ ਰਹੀ ਅੱਧਾ ਘੰਟਾ, ਵਿਚਾਰੇ ਇਹਨਾਂ ਕੋਲ ਹੀ ਬੈਠੀ ਰਹੀ ਹਾਂ।
ਵਾਓ, ਸੋ ਨਾਈਸ। ਉਹਦੇ ਵਿੱਚ ਹੈਗੇ ਆ ਮੋਰ, ਘੁੱਗੀਆਂ, ਕਬੂਤਰ ਹੈਗੇ ਆ। ਵਾਓ, ਚਲੋ।
ਯਾਰ, ਮੋਰ ਕਿੰਨਾ ਸੋਹਣਾ ਲੱਗਦਾ ਜਦੋਂ ਪੈਲ ਪਾਉਂਦਾ ਆ। ਓ ਮਾਈ ਗੋਡ, ਮੈਂ ਤਾਂ ਇੱਦਾਂ ਪਹਿਲੀ ਵਾਰ ਦੇਖਿਆ ਇੱਦਾਂ ਨੀਅਰ ਆ। ਉਫ।
ਲੜ ਪਈਆਂ, ਲੜ ਪਈਆਂ, ਲੜ ਪਈਆਂ। ਹਾਂਜੀ ਲੋਕੋ ਜੀ, ਚਲੋ ਠੀਕ ਹੈ, ਆਪਾਂ ਇੱਥੇ ਵੀਡੀਓ ਨੂੰ ਫਿਨਿਸ਼ ਕਰਦੇ ਹਾਂ, ਠੀਕ ਹੈ। ਸੋ ਕੱਲ ਮਿਲਦੇ ਹਾਂ ਇੱਕ ਨਵੇਂ ਪਾਰਟ ਟਾਈਮ ਦੇ ਨਾਲ, ਇੱਕ ਨਵੀਂ ਲਾਈਫ ਦੇ ਨਾਲ, ਠੀਕ ਹੈ ਜੀ। ਜਦ ਤੱਕ ਦੇ ਲਈ bye bye and God bless you all.